ਹਾਂ ਸਰ ਕੀ ਕਹਿਣਾ ਚਾਹੋਗੇ ਅੱਜ ਜੋ ਤੁਸੀਂ ਮੀਡੀਆ ਨਾਲ ਰੂਬਰੂ ਹੋ ਰਹੇ ਜੀ ਕੀ ਰਿਕਵਰੀ ਹੈ ਸਰ ਸਾਡੀ ਜਿਹੜੇ ਐਸਐਚਓ ਗੁਰੂ ਹਰਸਾਏ ਇਹਨਾਂ ਵੱਲੋਂ ਡੀਐਸਪੀ ਸਾਹਿਬ ਗੁਰੂ ਹਰਸਾਏ ਸਫਲਿਤ ਇਹਨਾਂ ਵੱਲੋਂ ਬੜੀ ਵਧੀਆ ਇੱਕ ਸਫਲਤਾ ਹਾਸਲ ਹੋਈ ਹੈ ਤੇ ਇਹਨਾਂ ਨੇ ਗ੍ਰੋ ਫੜਿਆ ਅਵਤਾਰ ਸਿੰਘ ਤੇ ਸਾਡੀ ਇੰਤ ਤੇ ਸੰਦੀਪ ਸਿੰਘ ਪੁੱਤਰ ਪੱਕਾ ਸਿੰਘ ਤੇ ਇਹਦੇ ਵਿੱਚ ਅਸੀਂ ਪੁਸ਼ਕેશ ਜਰਾ ਹੋਰ ਵੀ ਆ ਰਹੇ ਸ਼ਾਇਦ ਉਹਨਾਂ ਦੇ ਸਾਥੀ ਹੋਣ ਤੇ ਇਹਨਾਂ ਕੋ 25 ਮੋਟਰਸਾਈਕਲ ਰਾਮਤ ਕਪਸਫਤ ਸਫਲਤਾ ਹਾਸਲ ਹੋਈ ਚੋਰੀ ਦੇ ਮੋਟਰਸਾਈਕਲ ਇਹਦੇ ਵਿੱਚ ਸਕੂਟਰ ਜਿਹੜੇ ਐਕਟਿਵਾ ਹੈਗੇ ਆ ਤੇ ਇਵੇਂ ਹੀ ਮੋਟਰਸਾਈਕਲ ਨਵੇਂ ਜਿਹੜੇ ਬੁਲਟ ਹੈ ਇਹਦੇ ਵਿੱਚ ਬੁਲਟ ਤਿੰਨ ਨਵੇਂ ਬੁਲਟ ਹੈ ਐਕਟਿਵਾ ਤਿੰਨ ਹੈ ਪਲਸਰ ਮੋਟਰਸਾਈਕਲ ਲੱਖ ਹੈ ਪਲੈਟਿਨਾ ਮੋਟਰਸਾਈਕਲ ਤਿੰਨ ਸਪਲੈਂਡਰ ਪੰਜ ਤੇ ਡਿਲਕਸ ਸਪਲੈਂਡਰ ਡਿਲਕਸ 10 ਮੋਟਰਸਾਈਕਲ ਟੋਟਲ 25 ਮੋਟਰਸਾਈਕਲ ਚੋਰੀ ਦੇ ਜਿਹੜੇ ਇਹਨਾਂ ਨੇ ਬਰਾਮਦ ਕਰਨ ਉਸ ਸਫਤਾ ਹਸ ਰਹੀ ਹੈ ਤੇ ਇਹਨਾਂ ਨੂੰ ਅੱਜ ਹਸਰ ਕੀਤੇ ਇਹ ਵਿੱਚ ਆਜ ਦਾ ਅਰਬਾਰ ਸਿੰਘ ਉਫਕਾਰੀ ਹੈ ਉੱਤਰਪਤੀ ਪਿੰਸੀ ਨਾਸੀ ਨੀਰਪੁਰ ਸ਼ਟਾ ਜਿਹੜਾ ਜਲੰਧਰ ਆਫਸਰ ਤੇ ਹੁਣ ਸਹੀ ਗੜ ਬੜਾ ਪਾ ਜਿਹੜਾ ਸੀ ਕਿਉਂ ਚਾਹੀਦੀ ਜੀ ਇਹ ਬੰਦਾ ਬੜਾ ਨੋਟੋਰੀਅਸ ਹੈ ਇਹ ਇੱਕ ਸਫਤਾ ਡਰਾਇਵ ਚੋਰ ਹੈ ਜਿਹੜਾ ਬਿੜੀ ਮੋਟਰਸਾਈਕਲ ਚੋਰੀ ਜਾਂ ਹੋ ਚੋਰੀਆਂ ਦੇ ਵਿੱਚ ਬਹੁਤ ਕੀ ਸ਼ਾਮਲਦੇ ਆ ਜਿਹੜਾ ਤੇ ਕੁੰਨੀ ਐਫ ਆਰ ਦਾ ਹੈ ਬਾਕਪਕ ਖਾਨ ਤੇ ਜੀਵੰਦ ਲਾਲਾਬਾਦ ਫਾਜ਼ਲ ਕਾ ਸਿਵਲ ਲਾਈਨ ਬਟਿੰਡਾ ਹੁਣ ਵੀ ਜਿਹੜਾ ਇਹਦੀ ਪੁਛਕਿਸ਼ ਤੋਂ ਸਾਹਮਣੇ ਆਈਆਂ ਚੀਜ਼ਾਂ ਉਹਦੇ ਵਿੱਚ ਇਹ ਹੈ ਵੀ ਇਹਨਾਂ ਨੇ ਜ਼ਿਆਦਾਤਰ ਆ ਮੋਟਰਸਾਈਕਲ ਜਿਹੜੇ ਚੋਰੀ ਕੀਤੇ ਵਹੀਕਲਸ ਇਹ ਬਟਿੰਡਾ ਤੋਂ ਮਾਨਸਾ ਤੋਂ ਤੇ ਜਲਾਲਾਬਾਦ ਤੋਂ ਚੋਰੀ ਕੀਤੇ ਇਹਦਾ ਸਾਰਾ ਅਸੀਂ ਰਿਕਾਰਡ ਦੇਖ ਰਹੇ ਆ ਮੋਟਰਸਾਈਕਲਸ ਦਾ ਤੇ ਉਹਦੀ ਚੋਰੀ ਦੇ ਤੇ ਪੁਛਕਿਸ਼ ਮੁਤਾਬਕ ਉਹਨਾਂ ਦੇ ਨਾਲ ਅਸੀਂ ਤਾਲਮਿਲ ਕਰ ਰਹੇ ਆ ਇਹਨਾਂ ਡਿਸਟ੍ਰਿਕਟਸ ਦੇ ਨਾਲ ਜਿੱਥੇ ਜਿੱਥੇ ਮਾਨਸਾ ਬਟਿੰਡਾ ਤੇ ਜਲਾਲਾਬਾਦ ਹਫਾਜ਼ਤਤਾ ਦੇ ਵਿੱਚ ਵੀ ਉਹਨਾਂ ਦੇ ਨਾਲ ਤਾਲਮਿਲ ਕਰਕੇ ਜੋ ਉਹਨਾਂ ਦੇ ਉੱਥੇ ਪਰਚੇ ਦਰਜ ਆ ਜਿਨ੍ਹਾਂ ਦਾ ਦੇ ਕਿਸੇ ਕਿਸਮ ਦੀ ਜਿਹੜੀ ਡਿਟੇਲਸ ਇਹਨਾਂ ਬਾਰੇ ਵਹੀਕਲਸ ਬਾਰੇ ਲੈ ਕੇ ਇਹਨਾਂ ਦੇ ਮਾਲਕਾਂ ਨੂੰ ਸੀ ਚਲਤੋ ਚਲਤ ਇਹ ਵਾਪਸ ਕਰਾਣੇ ਸੀ ਸਰ ਕਿੱਥੋਂ ਰਿਕਵਰ ਹੋਏ ਸੀ ਕਿ ਮੋਟਰਸਾਈਕਲ ਇਹਨਾਂ ਨੇ ਜੀ ਇੱਥੇ ਜਦੋਂ ਅਰੈਸਟ ਕੀਤੇ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਉਹਦੇ ਬੇਸ ਤੇ ਇਹਨਾਂ ਨੇ ਬੰਦੇ ਅਰੈਸਟ ਕੀਤੇ ਤਾਂ ਇਹਨਾਂ ਨੇ ਉਸ ਤੋਂ ਬਾਅਦ ਉਹਨਾਂ ਦੇ ਦਸਨ ਤੋਂ ਦੋ ਮੋਟਰਸਾਈਕਲ ਸੂਪਿਆਲਾ ਰੋਡ ਬੰਦ ਪੇ ਇਗਜ਼ਾਮ ਦੇ ਸਾਹਮਣੇ ਉੱਥੋਂ ਇਹਨਾਂ ਨੇ ਰਿਕਵਰ ਕੀਤੇ ਤੇ 23 ਮੋਟਰਸਾਈਕਲ ਝਾਵਲਾ ਰੋਡ ਤੇ ਜਿਹੜੇ ਬੰਦ ਬਏ ਗਦਾਮ ਹੈ ਜਿੱਥੇ ਮਤਲਬ ਅਬੈਂਡਨਡਰ ਬਿਲਡਿੰਗਸ ਉਹ ਜੀ ਸਰ ਬਹੁਤ ਨਾਲ ਨੇ ਟੋਟਲ ਕੋਕੇ ਰੱਖੇ ਸੀ ਸਰ ਕੀ ਦੇਖਦੇ ਜੀ ਕਿੰਨੇ ਕੋ ਹੌਸਲੇ ਇਹਨਾਂ ਦੇ ਬੁਲੰਦ ਹੈ ਜਿੱਦਾਂ ਸਰ ਤੁਸੀਂ ਦੱਸ ਰਹੇ ਜੀ 19 ਪਰਚੇ ਇਹਨਾਂ ਦੇ ਜੀ ਔਰ 25 ਦੀ ਰਿਕਵਰੀ ਹੋਈ ਹੈ ਜੀ ਇਹ ਇੱਥੇ ਧਿਆਨ ਦੇ ਇਹ ਧਿਆਨ ਦੇ ਲਈ ਉਹ ਗੱਲ ਇਹ ਹੈ ਜੀ ਵੀ ਇਹ 19 ਪਰਚੇ ਆ ਹੁਣਾਂ ਪਰਚਾ ਹੋ ਗਿਆ ਇੰਨੀ ਰਿਕਵਰੀ ਕਰ ਲਈ ਜੀ ਹੌਸਲੇ ਤਾਂ ਇਹਨਾਂ ਦੇ ਪਾਸ ਤਾਂ ਜੀ ਤੇ ਅਜੇ ਹੀ ਮੈਂ ਇਹਨਾਂ ਨੂੰ ਵਾਰਨਿੰਗ ਦਿੰਦਾ ਜਿਹੜੇ ਵੀ ਤੇ ਇਹ ਬੰਦੇ ਆ ਕੋਈ ਚੋਰੀ-ਚੁਰੀ ਕਰਨ ਵਾਲੇ ਜਾਂ ਹੋਰ ਉਹਨਾਂ ਨੂੰ ਅਸੀਂ ਸੌਖੇ ਨਹੀਂ ਸੌਂਵ ਦੇਵਾਂਗੇ ਉਹਨਾਂ ਦੀ ਨੀਂਦ ਹਲਾ ਕਰਕੇ ਰੱਖਾਂਗੇ ਜਦੋਂ ਜੀਲਾ ਬੁਖਤਨੀਆ ਪੈੜੀਆਂ ਤੇ ਜਿਹੜੇ ਆਪਣੇ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਸਖਤ ਤੋਂ ਸਖਤ ਅਸੀਂ ਕਰਾਂਗੇ ਜਿਹੜੇ ਇਹ ਚੋਰੀਂ ਕਰਦੇ ਰਹਿੰਦੇ ਆ ਸਰ ਤੁਸੀਂ ਵਧਾਈ ਦੇ ਪਾਤਰ ਹੋ ਜਦੋਂ ਤੁਸੀਂ ਚਾਰਜ ਸੰਭਾਲਿਆ ਕਾਫੀ ਰਿਕਵਰੀ ਹੋਈ ਹੈ ਨਸ਼ੇ ਨੂੰ ਲੈ ਕੇ ਐਨਡੀ ਦੇ ਕਾਫੀ ਮਾਮਲੇ ਦਰਜ ਕੀਤੇ ਗਏ ਜੀ ਹੋਰ ਵੀ ਸਰ ਕੋਈ ਆਉਣ ਵਾਲੇ ਸਮੇਂ ਚ ਇਦਾਂ ਦੀ ਰਿਕਵਰੀ ਦਾ ਜਿਨ੍ਹਾਂ ਦੇ ਸਰ ਪ੍ਰਾਪਰਟੀ ਵਗੈਰਾ ਫ੍ਰੀਜ਼ ਕਰਨੀ ਹੈ ਜੀ ਦੇਖੋ ਜੀ ਆਪਣੇ ਕਈ ਕਰੋੜਾਂ ਦੀ ਅਸੀਂ ਪ੍ਰਾਪਰਟੀ ਫ੍ਰੀਜ਼ ਕੀਤੀ ਹੈ ਡਿਸਟਰॉय ਵੀ ਕੀਤੀ ਹੈ ਉਹਨਾਂ ਦੀ ਡਿਮੋਲਿਸ਼ ਕੀਤੀ ਗਈ ਹੈ ਜਿਹੜੇ ਉਹਨਾਂ ਨੇ ਹਿਲ ਗਾਟਨ ਵੈਲਸ ਜਿਹੜੇ ਨਜਾਇਜ਼ ਧੰਦੇ ਤੋਂ ਇਸੇ ਟਰੱਕ ਚ ਵੇਚਦੇ ਜਿਹੜੇ ਧੰਦੇ ਤੋਂ ਉਹਨਾਂ ਨੇ ਪੈਸੇ ਕਮਾਏ ਸੀਗੇ ਉਹ ਟਰੱਕ ਮਨੀ ਉਹ ਅਸੀਂ ਜਬਤ ਵੀ ਕੀਤੀ ਹੈ ਜਿਹੜੀ 80 ਲੱਖ ਤੋਂ ਵੱਧ ਜਿਹੜੇ ਅਸੀਂ ਆਚਾਰਾਂ ਮਹੀਨਿਆਂ ਚ ਇਹਨਾਂ ਦਾ ਟਰੱਕ ਮਨੀ ਸੀ ਰਿਕਵਰ ਕੀਤੀ ਹੈ ਕਰੋੜਾਂ ਦੀ ਇਹਨਾਂ ਦੀ ਪ੍ਰਾਪਰਟੀਆਂ ਅਸੀਂ ਉਹਦੇ ਵਿੱਚ 68F ਦੇ ਵਿੱਚ ਐਨਡੀਪੀਐਸ ਐਕਟ ਦੇ ਅਧੀਨ ਅਸੀਂ ਉਹਨੂੰ ਫ੍ਰੀਜ਼ ਕੀਤਾ ਹੈ ਤੇ ਇਵੇਂ ਇਹਨਾਂ ਦੀਆਂ ਪ੍ਰੋਪਰਟੀਆਂ ਡਿਸਰੋਲਵ ਕੀਤੀ ਗਈਆਂ ਜਿਹੜੇ ਡਬਾਲਿਸ਼ ਕੀਤੇ ਇਹ ਜਿਹੜੀਆਂ ਇਹਨਾਂ ਨੇ ਨਜਾਇਜ਼ ਧੰਦੇ ਤੋਂ ਬਣਾਈਆਂ ਸੀ ਸਰ ਕੀ ਲੱਗਦਾ ਹੈ ਸਬੂਤ ਤੋਂ ਬਾਹਰ ਹੋਰ ਵੀ ਰਿਕਵਰੀ ਇਹਨਾਂ ਕੋਲ ਹੋਣ ਦੇ ਚਾਂਸ ਹੈ ਨੇ ਬਿਲਕੁਲ ਜੀ ਬਿਲਕੁਲ ਇਹਨਾਂ ਤੋਂ 25 ਦਾ ਜਿਹੜੇ ਟੂ-ਵੀਲਰ ਰਿਕਵਰ ਹੋ ਗਏ ਆ ਹੋਰ ਵੀ ਸਾਨੂੰ ਉਮੀਦ ਹੈ ਵੀ ਇਹਨਾਂ ਦੇ ਜੇ ਕੋਈ ਨਾਲ ਦਾ ਕੋਈ ਜਾਣ-ਪਛਾਣ ਵਾਲਾ ਸਾਥੀ ਵੀ ਹੋਵੇ ਕੁਝ ਕਿਸੇ ਰਾਨੀ ਕੋਈ ਵੀ ਚੀਜ਼ ਹੋਰ ਸਾਹਮਣੇ ਆਉਂਦੀ ਹੈ ਹੋਰ ਵੀ ਟੋਪਲਸ ਕਿਉਂਕਿ ਅਸੀਂ ਜੀ ਕਿੱਟੀ ਵੱਡੀ ਮਾਤਰਾ ਦੇ ਵਿੱਚ ਬਾਈਕ ਮਿਲਨੀ ਇੰਨੀ ਉਹ ਵੀ ਨਵੇਂ ਅੱਛੀ ਕੰਡੀਸ਼ਨ ਦੇ ਬਾਈਕ ਕਿਨਿਕਾ ਕਾਫੀ ਨਾਲ ਹੋਰ ਵੀ ਲੋਗ ਇਨਵੋਲ ਲੱਗਦੇ ਨੇ ਵੀ ਇਹ ਦੋ ਬੰਦਿਆਂ ਦਾ ਕੰਮ ਤਾਂ ਕਰ ਨਹੀਂ ਹੋ ਸਕਦਾ ਤੇ ਸੁਭਾ ਬਿਲਕੁਲ ਇਹ ਨੋਟੋਰੀਅਸ ਹੈ ਇਹਨਾਂ ਦੇ ਨਾਲ ਹੋਰ ਵੀ ਸਾਥੀ ਹੋ ਸਕਦੇ ਆ ਅਸੀਂ ਵੀ ਉਵੇਂ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜਿਵੇਂ ਹੋਰ ਚੀਜ਼ ਸਾਹਮਣੇ ਕੁਝ ਵਿੱਚ ਤੋਂ ਆਈ ਤੇ ਇਹਨਾਂ ਦੇ ਨਾਲ ਦੇ ਹੋਰ ਸਾਥੀ ਵੀ ਆਏ ਤਾਂ ਉਹਨਾਂ ਨੂੰ ਵੀ ਧਰਤ ਕਰ ਦਿੱਤਾ ਜੀ ਥੈਂਕ ਯੂ ਸਰ ਜੀ

ਇਸਰ ਚੋਰੀ ਚਲਾ ਸਕਦੇ ਆਪਣੇ ਕੋਲ ਨਹੀਂ ਚੱਲਣਾ ਜੀ ਤਰੂ ਤਾਰ ਵੱਡੀ ਨਹੀਂ ਨਾ ਹਾਂ ਡਾਇਰੈਕਟ ਕੀਤੇ ਹੁੰਦੇ ਆ ਜੀ ਤਰੂ ਕੋਈ ਤਾਂ ਸਟਾਰਟ ਕਰੋ ਫਿਰ ਉਹਨੂੰ ਲਾ ਲਈਏ